ਉਹਦੇ ਗੁਣਾਂ ਨੂੰ ਯਾਦ ਕਰਿਆ ਕਰ। ਮੇਰੇ ਮਨ ਜਪ ਹਰ ਗੁਣ, ਉਹਦੇ ਗੁਣਾਂ ਨੂੰ ਜਪਣਾ, ਉਹਦੇ ਗੁਣਾਂ ਨੂੰ ਯਾਦ ਕਰਨਾ। ਆਪਣੇ ਆਪ ਨੂੰ ਸ਼ਾਂਤ ਰੱਖਣਾ ਚਾਹੁੰਦਾ ਹੈ ਤਾਂ ਕਿਸੇ ਦੇ ਔਗਣ ਨਾ ਯਾਦ ਕਰਿਆ ਕਰ, ਗੁਰੂ ਦੇ ਗੁਣਾਂ ਨੂੰ ਯਾਦ ਕਰਿਆ ਕਰ। ਆਖੋ ਸਤਨਾਮ। ਕਿਸੇ ਦੇ ਔਗਣ ਫਰੋਲਣ ਦੀ ਬਜਾਏ ਪਰਮੇਸ਼ਵਰ ਦੇ ਗੁਣ ਯਾਦ ਕਰਿਆ ਕਰ। ਫਿਰ ਧਰਮ ਅਰਥ ਸਭ ਕਾਮ ਮੋਖ ਹੈ, ਜਨ ਪੀਛੈ ਲਗ ਫਿਰਥਈ। ਮਨੁੱਖ ਦਾ ਨਿਸ਼ਾਨਾ ਧਰਮ ਅਰਥ ਕਾਮ ਮੋਖ, ਇਹੀ ਹੈ ਸਾਰਾ ਮਨੁੱਖ ਦਾ ਨਿਸ਼ਾਨਾ। ਪਰ ਇਹਨਾਂ ਵਿੱਚੋਂ ਹਰ ਇੱਕ ਹੀ ਪਰਮਾਤਮਾ ਦੇ ਭਗਤ ਦੇ ਪਿੱਛੇ ਪਿੱਛੇ ਤੁਰਿਆ ਫਿਰਦਾ ਹੈ। ਧਰਮ ਅਰਥ ਕਾਮ ਮੋਖ ਹੈ, ਜਨ ਪੀਛੈ ਲੱਗ ਫਿਰਥਈ। ਭਗਤੀ ਕਰਨੀ ਜੀਵਨ ਵਿੱਚ ਬੰਦਗੀ ਬਿਨਾ ਸੁਖ ਨਹੀਂ ਹੈ। ਆਖੋ ਸਤਨਾਮ। ਬੰਦਗੀ ਬਿਨਾ, ਭਜਨ ਬਿਨਾ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਿਸ ਵਡਭਾਗ ਮਥਈ। ਜਿਸ ਮਨੁੱਖ ਦੇ ਮੱਥੇ ਉੱਤੇ ਵੱਡੇ ਭਾਗ ਜਾਗ ਪੈਂਦੇ ਹਨ। ਭਾਗ ਜਾਗਣ ਦੀ ਨਿਸ਼ਾਨੀ ਹੈ, ਜਦੋਂ ਭਾਗ ਜਾਗ ਪੈਂਦੇ ਹਨ, ਉਹ ਭਗਤ ਜਨ ਪਰਮਾਤਮਾ ਦਾ ਨਾਮ ਸਦਾ ਸਿਮਰਦਾ ਰਹਿੰਦਾ ਹੈ। ਜੈ ਦਰਗਹਿ ਪ੍ਰਭ ਲੇਖਾ ਮੰਗੈ, ਤੈ ਛੂਟੈ ਨਾਮ ਧਿਆਏ ਥਈ। ਜਿੱਥੇ ਆਪਣੀ ਦਰਗਾਹ ਵਿੱਚ ਪਰਮਾਤਮਾ ਮਨੁੱਖ ਦੇ ਕੀਤੇ ਹੋਏ ਕਰਮਾਂ ਦਾ ਲੇਖਾ ਮੰਗਦਾ ਹੈ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਪਾਤਸ਼ਾਹ ਕਹਿੰਦੇ ਆ ਕਿ ਪਰਮਾਤਮਾ ਨੇ ਲੇਖਾ ਮੰਗਣਾ, ਹੁਣ ਵੀ ਮੰਗ ਰਿਹਾ ਹੈ, ਅੱਗੇ ਵੀ ਲੇਖਾ ਮੰਗਣਾ ਹੈ। ਜੈ ਦਰਗਹਿ ਪ੍ਰਭ ਲੇਖਾ ਮੰਗੈ, ਤੈ ਛੂਟੈ ਨਾਮ ਧਿਆਏ ਥਈ। ਜਿੱਥੇ ਪਰਮਾਤਮਾ ਮਨੁੱਖ ਤੋਂ ਲੇਖਾ ਮੰਗਦਾ ਹੈ, ਪਰਮਾਤਮਾ ਦਾ ਨਾਮ ਸਿਮਰ ਕੇ ਹੀ ਮਨੁੱਖ ਸੁਰਖਰੂ ਹੋ ਜਾਂਦਾ ਹੈ।
ਹੁਣ ਸਾਡੀ ਆਤਮਾ ਨਿਤ ਤੜਫਦੀ ਰਹਿੰਦੀ ਹੈ। ਇੱਥੇ ਵੀ ਲੇਖਾ ਦੇਣਾ ਪੈਂਦਾ, ਅੱਗੇ ਵੀ ਲੇਖਾ ਦੇਣਾ ਪੈਂਦਾ। ਜੇ ਇੱਥੇ ਸੁੱਖ ਹੈ ਤਾਂ ਪਰਲੋਕ ਵਿੱਚ ਵੀ ਸੁੱਖ ਹੈ, ਜੇ ਇੱਥੇ ਦੁੱਖ ਹੈ ਤਾਂ ਪਰਲੋਕ ਵਿੱਚ ਵੀ ਦੁਖੀ ਹੈ। ਜੇ ਇੱਥੇ ਬੰਦਾ ਦੁਖੀ ਦੁਖੀ ਰਹਿੰਦਾ ਹੈ, ਫਸਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਆ, ਜੀਵਨ ਵਿੱਚ ਸ਼ਾਂਤੀ ਚਾਹੁੰਦਾ ਹੈ ਨਾ, ਤੇ ਆਪਣੇ ਆਪ ਨੂੰ ਸਮਾਂ ਦੇ। ਬੰਦਾ ਕਹਿੰਦਾ ਮਨ ਨਹੀਂ ਟਿਕਦਾ, ਮਨ ਬਹੁਤ ਭਟਕਦਾ ਰਹਿੰਦਾ ਹੈ, ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਸਰੀਰ ਬਿਮਾਰ ਬਿਮਾਰ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਆ, ਸਿਮਰਨ ਦਾ ਪੱਲਾ ਫੜ, ਇੱਕ ਨਿੰਦਿਆ ਛੱਡ ਦੇ, ਪਰਾਇਆ ਤਨ ਛੱਡ ਦੇ, ਪਰਾਇਆ ਧਨ ਛੱਡ ਦੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਛੱਡ ਦੇ, ਤੈਨੂੰ ਸ਼ਾਂਤੀ ਆ ਜਾਏਗੀ। ਆਖੋ ਸਤਨਾਮ। ਆਪਣੇ ਆਪ ਨੂੰ ਪਰਮਾਤਮਾ ਨਾਲ ਸੁਰਤ ਜੋੜ, ਨਿੰਦਿਆ ਕਰਨੀ ਛੱਡ ਦੇ ਤੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਤੇ ਜੋ ਪਰਮਾਤਮਾ ਤੈਨੂੰ ਦੇ ਰਿਹਾ ਉਹ ਤੇ ਸਬਰ ਕਰਿਆ ਕਰ। ਮਤ ਮਾਤਾ ਸੰਤੋਖ ਪਿਤਾ, ਇਹ ਚੀਜ਼ਾਂ ਤੇਰੇ ਨਾਲ ਹੋਣ। ਗੁਰੂ ਜੀ ਦੀ ਰਹਿਮਤ, ਗੁਰੂ ਜੀ ਦਾ ਗਿਆਨ, ਗੁਰੂ ਜੀ ਦਾ ਉਪਦੇਸ਼ ਤੇ ਸਬਰ, ਇਹ ਤੇਰੇ ਨਾਲ ਹੋਵੇ। ਕਿਉਂਕਿ ਜੇ ਤੈਨੂੰ ਅੱਗੇ ਲੈ ਕੇ ਜਾਣਾ ਹੈ ਨਾ ਜੀਵਨ ਦੇ ਵਿੱਚ, ਉਹ ਗਿਆਨ ਨੇ ਅੱਗੇ ਲੈ ਕੇ ਜਾਣਾ, ਗੁਰੂ ਜੀ ਦੇ ਉਪਦੇਸ਼ ਨੇ ਤੈਨੂੰ ਅੱਗੇ ਲੈ ਕੇ ਜਾਣਾ, ਉਹਨੇ ਸ਼ਾਂਤੀ ਦੇਣੀ। ਤੇ ਜੇ ਉਪਦੇਸ਼ ਨਹੀਂ ਹੈ, ਗਿਆਨ ਨਹੀਂ ਹੈ, ਬੰਦਾ ਕਹਿੰਦਾ ਮੈਨੂੰ ਸੁੱਖ ਨਹੀਂ, ਮੇਰੀ ਕਿਸਮਤ ਮਾੜੀ ਹੈ, ਫਿਰ ਸਾਰੀ ਜ਼ਿੰਦਗੀ ਕਿਸਮਤ ਨੂੰ ਦੋਸ਼ ਦਿੰਦਾ ਰਹਿ ਜਾਏਗਾ, ਕਿਉਂਕਿ ਗਿਆਨ ਬਿਨਾਂ ਦੁੱਖ ਹੀ ਦੁੱਖ ਹੈ। ਆਖੋ ਸਤਨਾਮ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁਖ ਹਉਮੈ ਮੈਲ ਲਗ ਥਈ। ਪਾਤਸ਼ਾਹ ਕਹਿੰਦੇ, ਅਸਾਂ ਜੀਵਾਂ ਦੇ ਅੰਦਰ ਅਨੇਕਾਂ ਜਨਮਾਂ ਦੇ ਐਬ ਇਕੱਠੇ ਹੋਏ ਪਏ ਹਨ, ਜਿਨ੍ਹਾਂ ਨੇ ਸਰੀਰ ਨੂੰ ਦੁਖੀ ਕਰ ਰੱਖਿਆ। ਆਖੋ ਸਤਨਾਮ। ਇਹ ਐਬ ਦੁਖੀ ਕਰਦੇ, ਜਿਹੜੇ ਸ਼ਾਂਤੀ ਨਹੀਂ ਆਉਣ ਦਿੰਦੇ।
ਐਸੇ ਜਨਮਾਂ ਜਨਮਾਂ ਦੇ ਐਬ ਇਕੱਠੇ ਹੋਏ ਆ ਸਾਡੇ ਅੰਦਰ, ਇਹ ਦੁੱਖ ਟਿਕਿਆ ਰਹਿੰਦਾ ਹੈ, ਹਉਮੈ ਦੀ ਮੈਲ ਲੱਗੀ ਰਹਿੰਦੀ ਹੈ। ਖੜਾਓ ਚਾਹੁੰਦਾ ਹੈ, ਆਨੰਦ ਚਾਹੁੰਦਾ ਹੈ, ਤੇ ਪਾਤਸ਼ਾਹ ਕਹਿੰਦੇ ਆ ਸਬਰ ਵਿੱਚ ਆ, ਬਿਨਾਂ ਸੰਤੋਖ ਨਹੀਂ ਕੋ ਰੱਜੈ। ਬਿਨਾਂ ਸਬਰ ਤੋਂ ਬੰਦਾ ਰੱਜ ਨਹੀਂ ਸਕਦਾ। ਸਬਰ ਆ ਜਾਏ, ਕੱਖਾਂ ਦੀ ਕੁੱਲੀ ਤੇ ਆ ਜਾਏ, ਨਾ ਆਵੇ ਤਾਂ ਜੋ ਮਰਜ਼ੀ ਘਰ ਵਿੱਚ ਆਈ ਜਾਏ। ਤ੍ਰਿਸ਼ਨਾ ਇੱਕ ਐਸੀ ਚੀਜ਼ ਆ ਜਿਹੜੀ ਬੰਦੇ ਨੂੰ ਸ਼ਰਮ ਆਉਣ ਤੋਂ ਵੀ ਹਟਾ ਦਿੰਦੀ ਹੈ। ਆਖੋ ਸਤਨਾਮ। ਸੰਗ ਵੀ ਨਹੀਂ ਲੱਗਦੀ ਵੀ ਮੈਂ ਕੀ ਕਰ ਰਿਹਾ। ਤ੍ਰਿਸ਼ਨਾ ਤ੍ਰਿਸ਼ਨਾਲੂ ਹੱਥ ਫੈਲਾਉਂਦਾ, ਲੱਭ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਕਹਿੰਦੇ ਐਸੀ ਚੀਜ਼ ਹੈ। ਹਮਰੈ ਦੋਖ ਬਹੁ ਜਨਮ ਜਨਮ ਕੇ ਦੁਖ ਹਉਮੈ ਮੈਲ ਲਗ ਥਈ। ਗੁਰ ਧਾਰ ਕਿਰਪਾ ਹਰ ਜਲ ਨਵਾਏ, ਸਭ ਕਿਲਵਿਖ ਪਾਪ ਗਥਈ। ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਸਮਾਂ ਦਈਏ, ਸਾਨੂੰ ਸਾਰਿਆਂ ਨੂੰ ਸਮਝਾਉਂਦੇ ਆ ਗੁਰੂ ਸਾਹਿਬ ਜੀ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਸਭ ਕਿਲਵਿਖ ਪਾਪ ਗਥਈ। ਪਾਤਸ਼ਾਹ ਕਹਿੰਦੇ ਜਿਨ੍ਹਾਂ ਵਡਭਾਗੀਆਂ ਨੂੰ ਗੁਰੂ ਨੇ ਮਿਹਰ ਕਰਕੇ ਹਰੀ ਨਾਮ ਜਲ ਵਿੱਚ ਇਸ਼ਨਾਨ ਕਰਾ ਦਿੱਤਾ। ਇੱਕ ਤਾਂ ਅਸੀਂ ਇਸ਼ਨਾਨ ਕਰਦੇ ਹਾਂ ਪਾਣੀ ਨਾਲ, ਘਰ ਵਿੱਚ ਇਸ਼ਨਾਨ ਕਰਦੇ ਹਾਂ। ਇੱਕ ਸਤਿਗੁਰੂ ਸੱਚੇ ਪਾਤਸ਼ਾਹ ਹਰੀ ਨਾਮ ਜਲ ਨਾਲ, ਆਪਣੇ ਉਪਦੇਸ਼ ਨਾਲ ਸਾਡੇ ਮਨ ਦੀ ਮੈਲ ਧੋਂਦੇ ਆ, ਹਰੀ ਨਾਮ ਜਲ ਵਿੱਚ ਇਸ਼ਨਾਨ ਕਰਾ ਦਿੰਦੇ ਆ, ਉਹਨਾਂ ਦੇ ਅੰਦਰੋਂ ਪਾਪਾਂ ਵਿਕਾਰਾਂ ਦੀ ਸਾਰੀ ਮੈਲ ਦੂਰ ਹੋ ਜਾਂਦੀ ਆ। ਆਖੋ ਸਤਨਾਮ। ਗੁਰ ਧਾਰ ਕਿਰਪਾ ਜਲ ਹਰ ਜਲ ਨਵਾਏ, ਸਭ ਕਿਲਵਿਖ ਪਾਪ ਗਥਈ। ਜਨ ਕੈ ਹਿਰਦਿ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜ ਥਈ। ਭਗਤ ਜਨਾਂ ਦੇ ਹਿਰਦੇ ਵਿੱਚ ਮਾਲਕ ਪ੍ਰਭੂ ਪਰਮਾਤਮਾ ਵਸਿਆ ਰਹਿੰਦਾ ਹੈ। ਜਨ ਕੈ ਹਿਰਦ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜ ਥਈ। ਭਗਤ ਜਨਾਂ ਨੇ ਸਦਾ ਪਰਮਾਤਮਾ ਦਾ ਨਾਮ ਜਪਿਆ ਹੈ। ਜੈ ਅੰਤੀ ਅਵਸਰ ਆਏ ਬਨਤ ਹੈ, ਤੈ ਰਾਖੈ ਨਾਮ ਸਾਥਈ। ਅਵਸਰ ਕਹਿੰਦੇ ਆ ਮੌਕੇ ਨੂੰ। ਜੈ ਅੰਤੀ ਅਵਸਰ, ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਆ, ਜਿੱਥੇ ਅਖੀਰਲਾ ਵਕਤ ਆ ਬਣਦਾ ਹੈ ਉੱਥੇ ਪਰਮਾਤਮਾ ਦਾ ਨਾਮ ਸਾਥੀ ਬਣਦਾ, ਕੋਈ ਚੀਜ਼ ਵੀ ਸਾਥ ਨਹੀਂ ਦਿੰਦੀ। ਕਿੱਡੇ ਕਿੱਡਿਆਂ ਦਾ ਨਾਮ ਲਿਆ, ਪੜ੍ਹਿਆ ਨਾ ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ, ਗਹਿਰੀ ਕਰਕੇ ਨੀਵ ਖਦਾਈ ਉੱਪਰ ਮੰਡਪ ਛਾਏ। ਡੂੰਘੀਆਂ ਡੂੰਘੀਆਂ ਨੀਹਾਂ ਪੁੱਟ ਕੇ ਵੱਡੇ ਵੱਡੇ ਮਹਿਲ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤਿਰਣ ਧਰ ਮੂੰਡ ਬੁਲਾਏ। ਹਮਰੋ ਕਰਤਾ RAM Snehi ਕਾਹੇ ਰੇ ਨਰ ਗਰਬ ਕਰਤ ਹੋ। ਕਾਹਦਾ ਮਾਣ ਕਰਦਾ, ਬਿਨਸ ਜਾਏ ਝੂਠੀ ਦੇਹੀ। ਦੇਖ ਮੇਰੀ ਮੇਰੀ ਕੈਰੋਂ ਕਰਤੇ ਦਰਜੋਦਨ ਸੇ ਭਾਈ 12 ਜੋਜਨ ਛਤਰ ਚਲੇ ਥਾ। 12-12 ਜੋਜਨ ਤੱਕ ਜਿਨ੍ਹਾਂ ਦੇ ਛਤਰ ਝੂਲਦੇ ਸੀ। ਦੇਹੀ ਗਿਰਜਨ ਖਾਈ, ਕਹਿੰਦੇ ਉਹਨਾਂ ਦੀਆਂ ਦੇਹਾਂ ਨੂੰ ਵੀ ਕਿਸੇ ਨੇ ਸੰਭਾਲਿਆ ਨਹੀਂ। ਦੇਹੀ ਗਿਰਜਨ ਖਾਈ, ਦੇਹੀ ਵੀ ਗਿਰਜਾਂ ਖਾ ਗਈਆਂ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਰਾਵਣ ਦੀ ਤੇ ਸੋਨੇ ਦੀ ਲੰਕਾ ਸੀ। ਕਹਾਂ ਭਇਓ ਦਰ ਬਾਂਧੇ ਹਾਥੀ, ਕਿੱਧਰ ਗਏ ਐਡੇ ਵੱਡੇ ਰਥਵਾਨ, ਵੱਡੇ ਵੱਡੇ ਹਾਥੀ ਉਹਦੇ ਦਰ ਤੇ ਬੰਨੇ ਹੋਏ ਸੀ, ਮਹਿੰਗੇ ਮਹਿੰਗੇ ਘੋੜੇ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਸਭ ਕੁਝ ਖਿਨ ਵਿੱਚ ਨਾਸ ਹੋ ਗਿਆ। ਆਖੋ ਸਤਨਾਮ। ਦੁਰਵਾਸਾ ਸੋ ਕਰਤ ਠਗੌਰੀ ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਆ ਵੀ ਜੇ ਮਨ ਦੀ ਸ਼ਾਂਤੀ ਲੈਣੀ ਹੈ ਨਾ ਤੇ ਪਰਮਾਤਮਾ ਦੇ ਸਿਮਰਨ ਨਾਲ ਸੁਰਤ ਜੋੜਨਾ ਕਰ, ਕਿਉਂਕਿ ਸਰੀਰ ਆ ਜਿਹੜਾ ਉਹ ਜਰਜਰਾ ਹੁੰਦਾ ਜਾ ਰਿਹਾ, ਛਿਜਦਾ ਜਾ ਰਿਹਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਕਹਿੰਦੇ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ, ਘੜੀਆਂ ਬੀਤਦੀਆਂ ਜਾਂਦੀਆਂ, ਔਧ ਘਟਦੀ ਜਾਂਦੀ ਹੈ ਤੇ ਸਰੀਰ ਜਰਜਰਾ ਹੁੰਦਾ ਜਾਂਦਾ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, RAM ਸਿਮਰ RAM ਸਿਮਰ RAM ਸਿਮਰ ਭਾਈ। RAM ਨਾਮ ਬਿਨ, RAM ਨਾਮ ਸਿਮਰਨ ਬਿਨ ਬੂੜ ਤੇ ਅਧਿਕਾਈ।
ਬਨਤਾ ਸੁਤ ਦੇ ਗ੍ਰਿਹ ਸੰਪਤ ਸੁਖਦਾਈ, ਇਨ ਮੈਂ ਕਛ ਨਾਹਿ ਤੇਰੋ ਕਾਲ ਅਵਧ ਆਈ। ਕੁਛ ਵੀ ਨਹੀਂ। ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ, ਤਿਉ ਉਤਰ ਪਾਰ ਪਰੇ RAM ਨਾਮ ਲੀਨੇ। ਸੂਕਰ ਕੂਕਰ ਜੋਨ ਭਰਮੇ, ਤਉ ਲਾਜ ਨਾ ਆਈ। ਤੈਨੂੰ ਫਿਰ ਵੀ ਸਮਝ ਨਹੀਂ ਆਈ, ਜੂਨਾਂ ਵਿੱਚ ਭਟਕਦਾ ਹੋਇਆ ਤੂੰ ਇੱਥੋਂ ਤੱਕ ਪਹੁੰਚਿਆ ਤੇ ਅੱਗੇ ਫਿਰ ਭਟਕਣਾ ਵਿੱਚ ਪੈ ਜਾਣਾ। ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ। RAM ਨਾਮ ਛਾੜ, RAM ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ। ਕਹਿੰਦੇ ਕਿਉਂ ਜ਼ਹਿਰ ਖਾ ਰਿਹਾ? ਅੱਜ ਗੁਰਮੁਖੋ, ਸੱਚ ਦੀ ਗੱਲ, ਗਿਆਨ ਦੀ ਗੱਲ ਇਸ ਘੋਰ ਸਮੇਂ ਦੇ ਅੰਦਰ ਸੁਣਨਾ ਕੋਈ ਕੋਈ ਪਸੰਦ ਕਰਦਾ। ਕੌਣ ਸ਼ੇਅਰ ਕਰਦਾ ਗੁਰੂ ਦੇ ਗਿਆਨ ਨੂੰ? ਕੌਣ ਸੁਣ ਕੇ ਰਾਜੀ ਹੈ ਗੁਰੂ ਜੀ ਦੇ ਗਿਆਨ ਨੂੰ? ਕਿਉਂਕਿ ਕਲਯੁਗ ਦਾ ਘੋਰ ਸਮਾਂ ਹੈ, ਪਰ ਨਾਮ ਜਪਣ ਵਾਲਿਆਂ ਵਾਸਤੇ ਇਹ ਸਫਲ ਵੀ ਹੈ ਜਿਨ੍ਹਾਂ ਨੇ ਜਪਣਾ ਹੈ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਜੈ ਅੰਤੀ ਅਵਸਰ ਆਏ ਬਨਤ ਹੈ ਤਉ ਰਾਖੈ ਨਾਮ ਸਾਥਈ। ਜਿੱਥੇ ਭਾਈ ਅਖੀਰਲਾ ਵਕਤ ਜਦੋਂ ਆ ਬਣਦਾ, ਉੱਥੇ ਪਰਮਾਤਮਾ ਦਾ ਨਾਮ ਸਾਥੀ ਬਣ ਕੇ ਰੱਖਿਆ ਕਰਦਾ ਹੈ। ਜਨ ਤੇਰਾ ਜਸ ਗਾਵੈ ਹਰ ਹਰ, ਪ੍ਰਭ ਹਰ ਜਪਿਓ ਜਗਨ ਥਈ। ਤੇਰਾ ਭਗਤ ਤੇਰਾ ਜਸ ਸਦਾ ਗਾਉਂਦੇ ਰਹਿੰਦੇ ਆ। ਹੇ ਜਗਤ ਦੇ ਨਾਥ ਪ੍ਰਮਾਤਮਾ, ਤੇਰੇ ਭਗਤਾਂ ਨੇ ਸਦਾ ਹੀ ਤੇਰਾ ਨਾਮ ਜਪਿਆ ਹੈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਖ ਬੁੜ ਥਈ। ਹੇ ਪ੍ਰਮਾਤਮਾ, ਰੱਖਿਆ ਕਰਨ ਵਾਲੇ, ਅਸਾਂ ਪੱਥਰ ਵਾਂਗ ਡੁੱਬਦੇ ਜੀਵਾਂ ਦੀ ਤੂੰ ਰੱਖਿਆ ਕਰਨ ਵਾਲਾ ਹੈ। ਕਲਿਆਣ ਮਹੱਲਾ ਚੌਥਾ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ, ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾਂ ਕਾ ਕਹਿਆ ਇਕ ਤਿਲ ਨਹੀਂ ਮਾਨੈ।
ਹਮਰੀ ਚਿਤਵਨੀ ਭਾਵ ਸੋਚ, ਅਸਾਂ ਜੀਵਾਂ ਦੀ ਹਰੇਕ ਭਾਵਨੀ ਨੂੰ ਪਰਮਾਤਮਾ ਆਪ ਜਾਣਦਾ ਹੈ। ਔਰ ਕੋਈ ਨਿੰਦ ਕਰੈ, ਜੇ ਕੋਈ ਨਿੰਦਕ ਮਨੁੱਖ ਪਰਮਾਤਮਾ ਦੇ ਭਗਤ ਦੀ ਨਿੰਦਾ ਕਰਦਾ ਹੋਵੇ ਤੇ ਪ੍ਰਮਾਤਮਾ ਉਸ ਦਾ ਆਖਿਆ ਹੋਇਆ ਨਿੰਦਾ ਦਾ ਵਚਨ ਰਤਾ ਭਰ ਵੀ ਨਹੀਂ ਮੰਨਦਾ ਹੈ। ਸੁਣਿਆ ਸੀ ਨਾ ਵੀ ਦੁੱਖ ਕਰਮਾਂ ਦੇ ਅੰਦਰ ਉਹ ਇਕੱਠੇ ਹੋ ਰਹੇ, ਐਬ ਇਕੱਠੇ ਹੋਏ ਆ ਜਿਹੜੇ ਸਾਡੇ ਤਨ ਨੂੰ ਵੀ ਵਿਗਾੜ ਰਹੇ, ਸਾਡੇ ਸਰੀਰ ਨੂੰ ਵੀ ਵਿਗਾੜ ਰਹੇ। ਸ਼ਾਂਤ, ਈਰਖਾ ਦੀ ਅੱਗ ਬੁਝਾ ਦੇ, ਨਿੰਦਿਆ ਦੀ ਅੱਗ ਬੁਝਾ ਦੇ। ਮਹਾਰਾਜ ਕਹਿੰਦੇ ਇੱਕ ਤੰਦਰੁਸਤੀ, ਇੱਕ ਸ੍ਰੇਸ਼ਟ ਮਤ, ਕੇਸੀ ਇਸ਼ਨਾਨ ਕਰਕੇ ਸਿਮਰਨ ਨਾਲ ਜੁੜ ਕੇ ਵੇਖ, ਆਪਣੇ ਆਪ ਨੂੰ ਸਮਾਂ ਦੇ ਤੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਦੋਂ ਫਿਰ ਪੂਰਾ ਗੁਰੂ ਮਿਲਿਆ, ਫਿਰ ਆਨੰਦ ਦੀ ਪ੍ਰਾਪਤੀ ਹੋਈ। ਔਰ ਕੋਈ ਨਿੰਦਕ ਕਰੈ ਹਰ ਜਨ ਕੀ, ਪ੍ਰਭ ਤਾਂ ਕਾ ਕਹਿਆ ਇੱਕ ਤਿਲ ਨਹੀਂ ਮਾਨੈ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹੋਰ ਹਰੇਕ ਆਸ ਲਾਹ ਕੇ ਉਸ ਅਵਿਨਾਸੀ ਪ੍ਰਮਾਤਮਾ ਦੀ ਭਗਤੀ ਕਰਿਆ ਕਰ, ਜਿਹੜਾ ਸਭ ਤੋਂ ਉੱਚਾ ਮਾਲਕ ਭਗਵਾਨ ਹੈ।
ਹਰ ਸੇਵਾ ਤੇ ਕਾਲ ਜੋਹੇ ਨਾ ਸਕੈ, ਚਰਨੀ ਆਏ ਪਵੈ ਹਰ ਜਾਨੈ।
ਭਗਤੀ ਦੀ ਬਰਕਤ ਨਾਲ ਆਤਮਕ ਮੌਤ ਭਗਤ ਵੱਲ ਤੱਕ ਵੀ ਨਹੀਂ ਸਕਦੀ। ਮਹਾਰਾਜ ਕਹਿੰਦੇ ਆ, ਉਹ ਤਾਂ ਭਗਤ ਦੇ ਚਰਨਾਂ ਵਿੱਚ ਆ ਡਿੱਗਦੀ ਆ ਤੇ ਭਗਤ ਦੇ ਅਧੀਨ ਹੋ ਜਾਂਦੀ ਆ ਤੇ ਉਹਦੇ ਅੰਦਰ ਬੇਪਰਵਾਹੀ ਆ ਜਾਂਦੀ ਹੈ। ਤਾਂ ਕੋ ਕਹੋ ਪਰਵਾਹ ਕਾਹੂ ਕੀ, ਜੈ ਗੋਪਾਲ ਸਹਾਈ। ਉਹਨੂੰ ਕਾਹਦੀ ਪਰਵਾਹ ਜਿਹਦਾ ਗੋਪਾਲ ਪ੍ਰਮਾਤਮਾ ਸਹਾਈ ਬਣ ਜਾਂਦਾ ਹੈ। ਆਖੋ ਸਤਨਾਮ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾਂ ਕੋ ਸੁਮਤ ਦੇ ਪੈ ਕਾਨੈ। ਪਿਆਰਾ ਮਾਲਕ ਪ੍ਰਭੂ ਜਿਸ ਮਨੁੱਖ ਦੀ ਰੱਖਿਆ ਕਰਦਾ ਹੈ, ਉਸ ਨੂੰ ਫਿਰ ਪਿਆਰ ਨਾਲ, ਧਿਆਨ ਨਾਲ ਸ੍ਰੇਸ਼ਟ ਮੱਤ ਬਖਸ਼ਦਾ ਹੈ, ਉੱਚੀ ਮੱਤ ਬਖਸ਼ ਦਿੰਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਜਾ ਕੋ ਰਾਖ ਲੇ ਮੇਰਾ ਸੁਆਮੀ, ਤਾਂ ਕੋ ਸੁਮਤ ਦੇ ਪੈ ਕਾਨੈ। ਉਹਨੂੰ ਸ੍ਰੇਸ਼ਟ ਮੱਤ ਦੇ ਦਿੰਦੇ ਆ ਮਹਾਰਾਜ ਸੱਚੇ ਪਾਤਸ਼ਾਹ।
ਤਾ ਕੋ ਕੋਈ ਅਪਰ ਨਾ ਸਾਕੈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ।
ਪਰਮਾਤਮਾ ਜਿਸ ਮਨੁੱਖ ਦੀ ਭਗਤੀ ਪ੍ਰਵਾਨ ਕਰ ਲੈਂਦਾ ਹੈ, ਉਹ ਹੋਰ ਮਨੁੱਖ ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਤਾਂ ਕੋ ਕੋਈ ਅੱਪਰ ਨਾ ਸਾਕੈ, ਭਾਵ ਉਹਦੇ ਬਰਾਬਰ ਨਹੀਂ ਅੱਪੜ ਸਕਦਾ ਕੋਈ। ਜਾ ਕੀ ਭਗਤ ਮੇਰਾ ਪ੍ਰਭ ਮਾਨੈ।
ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ।
ਪਾਤਸ਼ਾਹ ਕਹਿੰਦੇ, ਐ ਸੱਜਣਾ ਵੇਖ, ਉਸ ਪਰਮਾਤਮਾ ਦੇ ਕੌਤਕ ਬੜੇ ਹੈਰਾਨ ਕਰਨ ਵਾਲੇ ਹਨ, ਜੋ ਅੱਖ ਝਮਕਣ ਜਿਤਨੇ ਸਮੇਂ ਵਿੱਚ ਹੀ ਖੋਟੇ ਤੇ ਖਰੇ ਮਨੁੱਖ ਦੀ ਪਛਾਣ ਕਰ ਲੈਂਦਾ ਹੈ। ਤਾਂ ਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁੱਧ ਮਿਲੇ ਖੋਟੇ ਪਛਤਾਨੇ। ਸੁੱਧ ਹਿਰਦੇ ਵਾਲੇ ਮਨੁੱਖ ਉਸ ਨੂੰ ਮਿਲ ਪੈਂਦੇ ਹਨ ਤੇ ਖੋਟੇ ਮਨੁੱਖ ਪਛਤਾਉਂਦੇ ਰਹਿ ਜਾਂਦੇ ਹਨ। ਤਾਂਹੀਏ ਭਗਤ ਦੇ ਅੰਦਰ ਇੱਕ ਐਸਾ ਆਨੰਦ ਬਣਿਆ ਰਹਿੰਦਾ ਹੈ, ਕਿਉਂਕਿ ਭਗਤ ਨੂੰ ਪ੍ਰਭੂ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਆਖੋ ਸਤਨਾਮ।
ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮੰਗੋ ਤੁਝ ਪਾਸੋਂ ਹਰ ਦਾਨੈ।
ਤੁਸੀਂ ਸਭ ਦਾਤਾਂ ਦੇ ਦੇਣ ਵਾਲੇ ਹੋ, ਸਭ ਤਾਕਤਾਂ ਦੇ ਮਾਲਕ ਸੁਆਮੀ ਹੋ। ਹੇ ਮਾਲਕ, ਮੈਂ ਤੇਰੇ ਪਾਸੋਂ ਇੱਕ ਖੈਰ ਮੰਗਦਾ ਹਾਂ।
ਜਨ ਨਾਨਕ ਕਉ ਹਰ ਕਿਰਪਾ ਕਰ ਦੀਜੈ।
ਹੇ ਸੱਚੇ ਪਾਤਸ਼ਾਹ, ਸਾਡੇ ਤੇ ਇੱਕ ਕਿਰਪਾ ਕਰ, ਮਿਹਰ ਕਰ। ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ। ਕੀ ਕਿਰਪਾ ਕਰ?
ਸਦ ਬਸਹਿ ਹਿਰਦੈ ਮੋਹਿ ਹਰ ਚਰਨੈ।
ਤੇਰੇ ਚਰਨ ਮੇਰੇ ਹਿਰਦੇ ਵਿੱਚ ਸਦਾ ਵਸਦੇ ਰਹਿਣ, ਬਸ ਇਹੀ ਮੈਂ ਤੈਥੋਂ ਦਾਨ ਮੰਗਦਾ ਹਾਂ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਹਨ। ਗੁਰੂ ਜੀ ਦਾ ਵਚਨ ਸਾਡੇ ਕਲਯੁਗੀ ਕਠੋਰ ਹਿਰਦਿਆਂ ਤੇ ਕੋਈ ਵਸ ਸਕਦਾ ਹੈ। ਜਦੋਂ ਅਸੀਂ ਬੈਠ ਕਰਕੇ ਬਾਣੀ ਸੁਣਦੇ ਹਾਂ, ਇਕਾਗਰਤਾ ਨਾਲ ਚੌਕੜਾ ਲਾ ਕੇ ਸਰਵਣ ਕਰਦੇ ਹਾਂ, ਫਿਰ ਸਤਿਗੁਰੂ ਜੀ ਦਾ ਬਚਨ ਸਾਡੇ ਹਿਰਦੇ ਰੂਪੀ ਘਰ ਵਿੱਚ ਆ ਵਸਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।